ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆਹ ਦੇਖੋ ਜੀ, ਇੱਧਰ ਮੌਸਮ ਬਹੁਤ ਗਰਮੀ ਹੈ ਅੱਜ। ਬੈਠਾ ਧੁੱਪੇ ਬੈਠਾ ਸੀ ਇਹ, ਹੁਣ ਇੱਥੇ ਆ ਕੇ ਪੈ ਗਿਆ। ਗਰਮੀ ਹੁਣ ਹੋ ਚੱਲੀ ਸ਼ੁਰੂ, ਪਰ ਸਾਡੇ ਸਾਹਮਣੇ ਨਾ ਚਾਚਾ ਸੀ, ਉਹਨਾਂ ਦਾ ਡੈਥ ਹੋਈ ਹੈ। ਜਦੋਂ ਉਹਦੀ ਡੈਥ ਉਦੋਂ ਇੰਨੀ ਗੁੰਮ ਜਦੋਂ ਡੈਥ ਹੋਈ ਹੈ, ਤੇ ਹਜੇ ਉਮਰ ਸਾਰੀ 55, 56, 60 ਤੋਂ ਤਾਂ ਘੱਟ ਹੋਊਗਾ। ਤੇ ਪਤਾ ਨਹੀਂ ਘਰੇ ਘੁਰੇ ਕੀ ਪ੍ਰੋਬਲਮ ਸੀ ਵਿਚਾਰੇ ਨੂੰ, ਪਾ ਫੁ ਲੈ ਲਿਆ। ਤੇ ਚਲੋ ਕਹਿੰਦੇ ਆ, ਪਰ ਮੈਨੂੰ ਲੱਗਦਾ ਅਟੈਕ ਹੋਇਆ, ਲੋਕ ਊਈਂ ਬਸ ਛੱਡੀ ਜਾਂਦੇ ਰਹਿੰਦੇ ਆ। ਆਹ ਪਸੀਨਾ ਦੇਖੋ, ਭਿੱਜਿਆ ਨਾ ਮੂੰਹ। ਮੈਨੂੰ ਲੱਗਦਾ ਮੇਰਾ ਮੂੰਹ ਵੀ ਸਾਫ਼ ਹੋ, ਪਤਾ ਫਿਲਟਰ ਲੱਗਿਆ ਹੋਇਆ। ਮੂੰਹ ਪਿਆ, ਉਹ ਪਿਆ ਮੇਰਾ ਮੀਮੂ। ਆਏ ਹਾਏ, ਗਰਮੀ 'ਚ ਪਿਆ ਰਹਿੰਦਾ। ਚਲੋ ਜੀ, ਮੈਂ ਪਾਉਂਦੀ ਕੂਲਰ 'ਚ ਪਾਣੀ। ਜੀ। ਅੱਜ ਨਾ ਮੇਰਾ ਮਨ ਬੜਾ ਦੁਖੀ ਹੋਇਆ। ਮੈਂ ਇੱਕ ਦਿਨ ਨਾ ਵੀਡੀਓ 'ਚ ਦੱਸਿਆ ਸੀ ਵੀ ਉਹ ਭੈਣ ਦੇ ਬੱਚਿਆਂ ਦਾ ਵੀ ਉਹਨਾਂ ਨੇ ਐਂ ਕੀਤੀ, ਬੇਟੇ ਨੇ, ਬੇਟਾ ਪਤਾ ਨਹੀਂ ਬੇਟੀ ਵੀ ਆ ਸ਼ਾਇਦ, ਮੈਨੂੰ ਬੇਟੇ ਦਾ ਤਾਂ ਪਤਾ ਸੀਗਾ, ਹਨਾ, ਛੱਡ ਕੇ ਚਲ ਗਿਆ ਸੀ ਤੇ ਉਹਦੇ ਹਸਬੈਂਡ ਦੀ ਨਾ ਡੈਥ ਹੋ ਗਈ ਸੀਗੀ। ਕਿਉਂਕਿ ਪਹਿਲਾਂ ਤਾਂ ਉਹਦਾ ਵਿਚਾਰੇ ਦਾ, ਬਹਿ ਜਾ ਆਰਾਮ ਨਾਲ, ਤੰਗ ਕਰੀ ਜਾਂਦੀ ਹੈ। ਪਹਿਲਾਂ ਤਾਂ ਉਹਦਾ ਵਿਚਾਰੇ ਦਾ ਉਹਨਾਂ ਨੇ ਪੁੱਛਿਆ ਨਹੀਂ, ਹਨਾ, ਤੇ ਬਾਅਦ 'ਚ ਜਦੋਂ ਵੀ ਉਹਨੂੰ ਕੈਂਸਰ ਸੀ, ਜਦੋਂ ਡੈਥ ਹੋ ਗਈ ਤੇ ਚਲੋ ਫਿਰ ਲੋਕ ਕਹਿਣ ਲੱਗ ਗਏ ਮੁੰਡੇ ਨੂੰ ਫੋਨ ਕਰ ਦਿਓ। ਕਹਿੰਦੀ ਵੀ ਨਹੀਂ, ਮੈਂ ਵਾੜਨਾ ਨਹੀਂ ਮੁੰਡੇ ਨੂੰ, ਠੀਕ ਹੈ। ਚਲੋ ਤੇ ਉਹਨਾਂ ਨੇ ਸੰਸਕਾਰ ਕਰਤਾ ਤੇ ਮੁੰਡੇ ਨੂੰ ਜਦੋਂ ਪਤਾ ਲੱਗ ਗਿਆ, ਪਤਾ ਪਤਾ ਕਰਕੇ ਚਲੋ ਆ ਗਿਆ ਹੋਣਾ, ਹਨਾ। ਤੇ ਉਹ ਵੀ ਲੋਕਾਂ ਦਿੱਤੀਆਂ ਛਿੱਬੀਆਂ ਮੂੰਹ 'ਚ ਵੀ ਹੁਣ, ਹਨਾ, ਕਿਉਂ ਆਇਆ, ਬਥੇਰੇ ਲੋਕ ਹੁੰਦੇ ਆ ਕਹਿਣ ਵਾਲੇ ਵੀ। ਤੇ ਹੁਣ ਉਹਨੇ ਫਿਰ ਆਪ ਕਹਿਤਾ ਸੀ, ਉਹਦੇ ਬਾਅਦ ਉਹ ਮੰਜੇ ਤੇ ਪੈ ਗਈ ਸੀ। ਉਹ ਕਹਿੰਦੀ ਨਾ ਮੈਂ ਇਹਨਾਂ ਨੂੰ ਬੁਲਾਵਾਂ, ਨਾ ਮੈਂ ਆਵਾਂ, ਵੀ ਮੇਰੇ ਆਉਣ, ਠੀਕ ਹੈ। ਜਦੋਂ ਜਿਉਂਦਿਆਂ ਦਾ ਨਹੀਂ ਕਿਸੇ ਦਾ, ਫਿਰ ਮਰਿਆਂ ਦਾ ਵੀ ਕਿਉਂ ਪੁੱਛਦੇ, ਹਨਾ। ਤੇ ਬਾਅਦ 'ਚ ਉਹ ਬਹਿ ਗਈ ਜਿੰਮੀ, ਮੈਂ ਝੜਕਤਾ ਨਾ, ਇਹ ਉਹ ਬੈਠ ਗਈ, ਉਹ ਬੈਠ ਗਈ। ਤੇ ਚਲੋ ਫਿਰ ਦਿਖਾਉਂਦੀ। ਤੇ ਭਾਈ ਉਹ ਕਹਿੰਦੇ ਜਦੋਂ ਜਿਉਂਦਿਆਂ ਨੂੰ ਪੁੱਛਿਆ ਨਹੀਂ, ਅਸੀਂ ਦੋਨੇ ਜੀ ਰਹਿੰਦੇ ਸੀ। ਤੇ ਕਹਿੰਦੀ ਵੀ ਹੁਣ ਕਿਉਂ ਉਹ ਕਰਦੇ ਫੋਨ ਜਾਂ ਕੁਛ, ਹਨਾ। ਤੇ ਉਹ ਮੁੰਡਾ ਵੀ ਬੜਾ ਖਰਾਬ ਸੀ, ਬੜੀਆਂ ਟੈਨਸ਼ਨਾਂ ਟੂਸ਼ਨਾਂ ਪਾਉਂਦਾ ਹੁੰਦਾ ਸੀ। ਤੇ ਵੀ ਜਣੀ ਬੋਲੀ ਜਾਣਾ, ਤੇ ਫਿਰ ਉਹਨਾਂ ਨੇ ਬਲੈਕ ਲਿਸਟ 'ਚ ਜਣੀ ਪਾਤਾ ਮੁੰਡੇ ਨੂੰ। ਤੇ ਹੁਣ ਉਹਦੀ ਵਿਚਾਰੀ ਦੀ ਅੱਜ ਡੈਥ ਹੋ ਗਈ। ਮੈਨੂੰ ਫੋਨ ਆਇਆ ਕਿਸੇ ਦਾ, ਮੇਰੀ ਹੋਰ ਸਹੇਲੀ ਦਾ, ਵੀ ਐਂ ਕਰਕੇ ਉਹਦੀ ਡੈਥ ਹੋ ਗਈ। ਤੇ ਮੈਂ ਕਿਹਾ ਉਹਦੇ ਮੁੰਡਾ, ਕਹਿੰਦੀ ਨਾ, ਗਲੀ ਵਾਲੇ ਕਿਸੇ ਨੇ ਕਿਹਾ ਵੀ ਵਧੀਆ ਸੰਸਕਾਰ ਕੀਤਾ, ਵਧੀਆ ਉਹਦਾ ਵਿਚਾਰੀ ਦਾ ਪਾਠ ਕਰਾਇਆ, ਭੋਗ ਬਸ। ਨਾ, ਅੱਜ ਨਹੀਂ ਹੋਇਆ ਬਈ। ਹਾਂ, ਅੱਜ ਹੋਇਆ, ਪਤਾ ਨਹੀਂ, ਮੇਰਾ ਤਾਂ ਫਿਰ ਦਿਮਾਗ ਜਿਹਾ ਘੁੰਮ ਗਿਆ ਕੁਛ, ਮੈਂ ਪਹਿਲਾਂ ਥੋੜ੍ਹਾ ਜਿਹਾ ਮੈਂ ਸੈੱਟ ਨਹੀਂ ਸੀ। ਤੇ ਮੈਂ ਕਿਹਾ ਵਧੀਆ ਕੀਤੀ, ਕਰਨੀ ਵੀ ਐਂ ਚਾਹੀਦੀ ਹੈ ਨਾ, ਜਿਹੜੇ ਜਵਾਕ ਐਂ ਕਰਦੇ ਆ ਨਾ, ਠੀਕ ਹੈ, ਮਰਿਆ ਜਿਉਂਦੇ ਨੂੰ ਪੁੱਛਦੇ ਨਹੀਂ, ਮਰ ਕੇ ਮੂੰਹ ਨੂੰ ਘਿਓ ਤੇ ਆਪਣੇ ਕਿਹੜੇ ਮਗਰਮੱਛ ਵਾਲੇ ਹੰਝੂ ਬਹਾਉਂਦੇ, ਹੈ ਨਾ। ਮੈਂ ਤਾਂ ਇਹ ਚੀਜ਼ ਨਾਲ ਸਹਿਮਤ ਹਾਂ ਵੀ ਚਾਹੀਦਾ ਵੀ ਨਹੀਂ, ਠੀਕ ਹੈ। ਅਤੇ ਲੋਕਾਂ ਨੇ ਵਧੀਆ ਉਹ ਸੰਸਕਾਰ ਕਰਤਾ। ਉਹ ਕਹਿੰਦੇ ਜਿੰਨੇ ਜੋਗੇ ਹੈਗੇ ਭੋਗ ਵੀ ਪਾਓ, ਸਭ ਕੁਛ। ਸਾਰਿਆਂ ਨੇ ਕਿਹਾ ਭਾਈ ਸਹੁੰ ਖਵਾਤੀ ਇਕੱਠੇ ਹੋ ਕੇ ਵੀ ਜੇ ਕਿਸੇ ਨੇ ਫੋਨ ਕੀਤਾ, ਹੈ ਨਾ, ਚਲੋ ਨੰਬਰ ਤਾਂ ਉਹਦੀ ਮਾਂ ਕੋਲ, ਹੋਰ ਕਿਸੇ ਕੋਲ ਤਾਂ ਨੰਬਰ ਵੀ ਨਹੀਂ ਗਾ, ਵੀ ਯਾਰ ਦੋਸਤ ਜੇ ਕੋਈ ਮਾੜਾ ਮੋਟਾ ਸੀ ਉਹਨੂੰ ਵੀ ਕਹਿ ਤਾ ਬਿਠਾ ਕੇ ਭਾਈ ਫੋਨ ਨਹੀਂ ਕਰਨਾ, ਕਿਉਂਕਿ ਦੇਖੋ ਯਾਰ ਦੋਸਤ ਵੀ ਕਿ ਅਗਲਾ ਕਹਿੰਦਾ ਜਦੋਂ ਆਪਦੇ ਮਾਂ ਪਿਓ ਦਾ ਨਹੀਂ ਬਣਦੇ, ਹੈ ਨਾ, ਸਾਡਾ ਕਿੱਥੋਂ ਬਣ ਜਾਣਗੇ, ਉਹ ਵੀ ਫਿਰ ਸਾਥ ਛੱਡ ਜਾਂਦੇ ਆ, ਅਗਲਾ ਸੋਚਦਾ, ਹੈ ਨਾ। ਅਤੇ ਅੱਜ ਫਿਰ ਮੇਰਾ ਮਨ ਜਿਹਾ ਹੀ ਦੁਖੀ ਹੋ ਗਿਆ। ਮੈਂ ਕਿਹਾ ਅੜੀਏ ਮਾਂ ਪਿਓ ਔਲਾਦਾਂ ਪਾਲਦਾ, ਹੈ ਨਾ, ਅਤੇ ਔਲਾਦਾਂ ਮੁੜ ਕੇ ਐਂ ਕਰਦੀਆਂ, ਬਹੁਤ ਦੁੱਖ ਹੁੰਦਾ। ਹਾਂ, ਅਤੇ ਇੱਕ ਹੈ ਅੱਜ ਕੱਲ੍ਹ ਇਕੱਲੇ ਇਕੱਲੇ, ਠੀਕ ਹੈ, ਇਕੱਲੇ ਇਕੱਲੇ ਆ ਅਗਲਾ। ਧੀਆਂ ਦੇ ਤਾਂ ਕੋਈ ਦੇਖੋ, ਜਿਹੜਾ ਤਾਂ ਕੋਈ ਸਿਆਣਾ ਬੰਦਾ ਉਹ ਤਾਂ ਧੀ ਦੇ ਜਾਂਦਾ ਨਹੀਂ ਦਰਵਾਜ਼ੇ 'ਤੇ, ਠੀਕ ਹੈ, ਅਤੇ ਚਾਹੀਦਾ ਵੀ ਨਹੀਂ ਜਾਣਾ। ਉਹ ਕਹਿੰਦੀ ਵੀ ਮੈਂ ਕੁੜੀ ਨੂੰ ਕਿਹਾ ਸੀ ਮੈਂ ਭਾਈ ਨਾ ਤੇਰੇ ਦਰਵਾਜ਼ੇ ਆਵਾਂ ਅੱਜ, ਨਾ ਆਵਾਂ ਕੱਲ੍ਹ, ਠੀਕ ਹੈ। ਅਤੇ ਮਕਾਨ ਸੀਗਾ ਵਿਚਾਰਿਆਂ ਕੋਲੇ, ਊਂ ਤਾਂ ਵਧੀਆ ਬਣਿਆ ਸੀ, ਅਤੇ ਉਹਨਾਂ ਨੇ ਕਹਿ ਤਾ ਸੀ ਭਾਈ ਹਿੱਸੇ ਦਾ ਹੀ ਆ ਮੁੰਡੇ ਦਾ, ਚਲੋ ਠੀਕ ਹੈ, ਉਹਦੀ ਮਾਂ ਨੇ ਕਹਿ ਤਾ ਸੀ। ਅਤੇ ਬਸ ਵੀ ਉਹਨੇ ਇੰਨਾ ਕਹਿ ਤਾ ਸੀ ਵੀ ਮੇਰੇ ਮਰੀ ਤੋਂ ਨਾ ਵੀ ਮੇਰਾ ਸਿਵਾ ਨਹੀਂ ਮੱਚਣਾ ਚਾਹੀਏ, ਉਹਨੂੰ ਬਾਲ ਲਿਆ। ਪਰ ਕਹਿੰਦੇ ਉਹ ਬਹੁਤ ਔਰਤ, ਵੈਸੇ ਮੇਰੇ ਵੀ ਉਹਦੇ ਨਾਲ ਬਹੁਤ ਵਧੀਆ ਸੀ ਵੀ ਨਰਮ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਹੈ ਨਾ। ਅਤੇ ਚਲੋ ਬਾਕੀ ਜਿਵੇਂ ਪਰਮਾਤਮਾ ਰੱਖੇ। ਲੋਕ ਹੁਣ ਕੁੱਤੇ ਤਾਂ ਹੀ ਪਾਲਣ ਲੱਗ ਗਏ ਵੀ ਔਲਾਦਾਂ 'ਤੇ ਉਮੀਦਾਂ ਚੱਕੀਆਂ ਗਈਆਂ। ਅਤੇ ਚਲੋ ਅੱਜ ਗਰਮੀ ਬਹੁਤ ਅੱਜ, ਹੈ ਨਾ, ਮੌਸਮ ਇੰਨਾ ਵਧੀਆ ਨਾ, ਵਧੀਆ ਕੀ ਗਰਮੀ ਹੋਈ ਆ, ਦਿਮਾਗ ਅਪਸੈਟ ਹੋਇਆ ਪਿਆ ਅਤੇ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਹਿ ਰਹੀ ਹਾਂ, ਵੀ ਇੰਨੀ ਗਰਮੀ ਆ ਨਾ ਵੀ ਅੱਜ ਮੈਂ ਕੂਲਰ ਦੁਪਹਿਰੇ ਚਲਾਇਆ ਅਤੇ ਤਾਂ ਜਾ ਕੇ ਮਾੜਾ ਜਿਹਾ ਸੈੱਟ ਹੋਇਆ, ਨਹੀਂ ਤਾਂ ਕੂਲਰ ਚਲਾਉਣ ਦੀ ਹੁਣ ਮੈਨੂੰ ਲੱਗਦਾ ਕਾਫੀ ਦਿਨ ਹੋ ਗਏ ਸੀ, ਲੋੜ ਹੀ ਨਹੀਂ ਪਈ ਸੀ, ਠੰਡ ਲੱਗਦੀ ਸੀ ਤੇ ਕੂਲਰ ਚਲਾਉਂਦੇ ਸੀ। ਤੇ ਅੱਜ ਮਾ ਆ ਗਿਆ ਫਿਰ। ਜਿਵੇਂ ਚੱਲਦੇ ਪੁੱਤ, ਜਿਵੇਂ ਮੈਨੂੰ ਆਈ ਆ ਵੀ ਮੈਨੂੰ ਘੁੰਮਣੀ ਕਰਾ ਕੇ ਲਿਆਓ ਛੇਤੀ। ਘੁੰਮੀ ਕਰਨ ਜਾਣਾ? ਮੈਂ ਇਹਨੂੰ ਕਿਹਾ 6:30 ਚੱਲਦੇ ਆ, ਦੇਖੋ ਚੱਲੀਏ ਘੁੰਮੀ ਕਰਨ, ਚਲੋ। ਉਹ ਦੂਜੇ ਵਿਚਾਰੇ ਡੌਗੀ ਨੂਰੀ ਹੁਣੀ ਬਾਹਰ। ਅੱਜ ਮੈਂ ਕਿਸੇ ਦੇਖ ਰਿਹਾ ਸੀ ਵੀ ਉਹ ਇੰਨਾ ਪੰਛੀ ਉਹਨਾਂ ਦੇ ਆਉਂਦੇ, ਇੰਨਾ ਉਹ ਜਾਨਵਰਾਂ ਪੰਛੀਆਂ ਦਾ ਇੰਨਾ ਕਰਦੇ ਆ ਨਾ, ਵੀ ਜਿਵੇਂ ਕੁੱਤਿਆਂ ਦੀ ਸੇਵਾ, ਪੰਛੀਆਂ ਦੀ ਸੇਵਾ। ਉਹ ਕਹਿੰਦੇ ਜੀ, ਉਹਨਾਂ ਨੇ ਇਹ ਗੱਲ ਕਹੀ ਦੋਨਾਂ ਜੀ ਨੇ, ਉਹ ਕਹਿੰਦੇ ਵੀ ਬੱਚਿਆਂ ਦਾ ਇੰਨਾ ਉਹ ਦੇਖੋ, ਚਲੋ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਦਾ ਖਰਚਾ ਕਰਨਾ, ਠੀਕ ਹੈ, ਕਰੋ, ਪਰ ਉਹਨਾਂ ਦੀਆਂ ਟੈਨਸ਼ਨਾਂ ਨਾ ਲਓ, ਠੀਕ ਹੈ, ਵੀ ਆਪਦਾ ਜੇ ਤੁਸੀਂ ਜ਼ਿੰਦਗੀ ਜਿਉਣੀ, ਤੁਸੀਂ ਆਪਦਾ ਵਧੀਆ ਉਹ ਕਰੋ, ਹੈ ਨਾ, ਵੀ ਤੁਸੀਂ ਆਪਦਾ ਪੰਛੀਆਂ 'ਚ ਕੁਦਰਤ 'ਚ ਵਿਚਰੋ। ਅਤੇ ਵੈਸੇ ਵਧੀਆ ਗੱਲ ਉਹਨਾਂ ਨੇ ਕਹੀ, ਅਤੇ ਚਾਹੀਦਾ ਵੀ ਕੁਦਰਤ ਵਿੱਚ ਵਿਚਰਨਾ। ਹੁਣ ਮੈਂ ਤਾਂ ਜਿੰਨੇ ਜੋਗੀ ਹੈਗੀ ਹਾਂ, ਮਾੜੇ ਮੋਟੇ ਬੂਟੇ ਲਾ ਲੈਂਦੀ। ਹੁਣ ਮੇਰਾ ਮਨ ਹੈ ਵੀ ਹੋਰ ਇੱਕ ਦੋ ਲਿਆ ਕੇ ਨਾ ਉਹਨਾਂ ਦੇ ਉਹੋ ਜਿਹੇ ਲਿਆਉਣੇ ਜਿਹਨਾਂ ਦੇ ਕਾਫੀ ਸਾਰੇ ਬਣ ਜਾਣ। ਅਤੇ ਚਲੋ ਜੀ, ਆਪਾਂ ਚੱਲਦੇ ਜਿੰਮੀ ਨੂੰ ਘੁਮਾਉਣ। ਜਿਵੇਂ ਚੱਲਦੇ ਹਾਂ, ਮੈਂ ਜਿੰਮੀ ਨੂੰ ਘੁਮਾ ਲਿਆਵਾਂ। ਜਿੰਮੂ ਓਏ, ਚੱਲਦੇ ਪੁੱਤ। ਜਿੰਮੀ ਘੁੰਮਣੀ ਨੂੰ ਫਿਰਦਾ ਵਾ ਤੁਰਿਆ, ਵੀ ਮੈਨੂੰ ਘੁਮਾ ਕੇ ਲਿਆਓ। ਉਹ ਫਿਰਦਾ। ਚੱਲੀਏ ਘੁੰਮੀ ਕਰਨ? ਹਾਂ, ਘੁੰਮੀ ਕਰਨ ਜਾਣਾ? ਚਲੋ ਚੱਲਦੇ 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 ਚੱਲਦੇ। ਉਧਰ ਨਾ ਇਸ ਟਾਈਮ ਮਿਸਤਰੀ ਲੱਗੇ ਹੁੰਦੇ ਆ ਨਾ, ਤੇ ਉਹ ਨਾ ਇੱਕ ਕੋਲ ਭੱਜੀ ਜਾਂਦੀ ਫਟਾਫਟ ਮਿਸਤਰੀਆਂ ਦੇ ਕੋਲ, ਹਨਾ। ਇੱਕ ਫਿਰ ਉਹ ਟਰੈਕਟਰ ਲਗਾਉਂਦੇ ਕੋਈ ਸੀਮੈਂਟ, ਰੇਤਾ, ਬਜਰੀ, ਜਦੋਂ ਉਹ ਹੁੰਦੇ ਨਹੀਂ ਗੇ ਮਿਸਤਰੀ, ਉਦੋਂ ਫਿਰ ਉਹ ਸਾਰਾ ਕੁਛ ਬੰਦ ਹੋਇਆ ਹੁੰਦਾ। ਤੇ ਚਲੋ ਆਪਾਂ ਇਹਨੂੰ ਘੁਮਾ ਕੇ ਲਿਆਉਂਦੇ ਹਾਂ ਮੈਂ ਜਿੰਮੇ ਨੂੰ। ਤੇ ਤੁਹਾਨੂੰ ਬਾਹਰਲਾ ਮੌਸਮ ਵੀ ਇੱਕ ਵਾਰੀ ਦਿਖਾਈ ਦਿੰਦੀ ਹਾਂ। ਬਾਹਰ ਵੀ ਗਰਮੀ ਹਜੇ ਵੀ ਬਹੁਤ ਜ਼ਿਆਦਾ ਹੋਈ ਪਈ। ਚੱਲਦੇ ਪੁੱਤ, ਚੱਲਦੇ ਚੱਲਦੇ। ਹੁਣ ਜਿੰਮੂ ਮੇਰੇ ਮੂਹਰੇ ਲੱਗ ਕੇ ਤੁਰ ਪਿਆ। ਚੱਲ ਲਓ ਜੀ, ਆ ਫਿਰਦਾ ਜਿੰਮੂ। ਕਿੱਥੇ ਜਾਣਾ? ਘੁੰਮੀ ਕਰਨ ਜਾਣਾ? ਮੇਰੇ ਮਿਰਚਾਂ ਦੇ ਫੁੱਲ ਤਾਂ ਲੱਗ ਗਏ, ਦੇਖੋ ਬਹੁਤ ਸੋਹਣੇ ਫੁੱਲ ਲੱਗ ਗਏ। ਜੇ ਮਿਰਚਾਂ ਲੱਗ ਜਾਣ, ਫੁੱਲ ਝੜਨ ਨਾ, ਵਧੀਆ ਲੱਗਣ ਲੱਗ ਗਏ। ਹੋਰ ਵੀ ਲੱਗ ਰਹੇ ਆ ਨਿੱਕੇ ਨਿੱਕੇ, ਮੈਨੂੰ ਤਾਂ ਲੱਗਦਾ ਚਿੜੀਆਂ ਤੋੜ ਤੋੜ ਲਈ ਜਾਂਦੀਆਂ। ਕਾਫੀ ਲੱਗੇ ਹੋਏ ਸੀਗੇ ਜਾਂ ਝੜ ਗਏ ਹੋਣੇ ਆ। ਹਾਂ, ਕੀ ਕਰਨਾ? ਇਹਦੇ 'ਚ ਤਾਂ ਮੈਂ ਇਕੱਠਾ ਕਰ ਰਹੀ ਹਾਂ ਹੋਰ। ਇਹਦੇ 'ਚ ਮੈਂ ਬਾਅਦ 'ਚ ਬੂਟੇ ਵੱਟ ਲਾਉਂਗੀ ਏਡੀ ਵੱਡੀ। ਸੂਰਜ ਦੇ ਕਿੰਨਾ ਚਮਕਦਾ। ਨਾ ਜੀ, ਮੈਨੂੰ ਛੇੜੀ ਨਾ ਪੁੱਤ ਮਿਰਚਾਂ ਨੂੰ, ਜਿਵੇਂ ਦਾ ਕਿ ਜਿਵੇਂ ਦਾ ਪੱਟ ਦੂਗਾ। ਚਲੋ ਜੀ, ਮੇਰੀ ਤਾਂ ਨਾ ਅਸਲ 'ਚ ਸੋਚ ਇਹ ਆ ਵੀ ਉਮੀਦ ਛੱਡ ਦੋ ਔਲਾਦਾਂ ਤੇ, ਠੀਕ ਹੈ? ਆਪਦਾ ਆਪਦੇ ਆਪ 'ਚ ਦੇਖੋ, ਆਪਣਾ ਫਰਜ਼ ਹੈ ਜਿਹੜਾ ਪੜ੍ਹਾਉਣਾ ਲਿਖਾਉਣਾ ਉਹਨਾਂ ਨੂੰ, ਹਨਾ, ਕਰਜ਼ਾ ਕਰਨਾ ਹੈ, ਪਰ ਉਹ ਆਸ ਨਾ ਰੱਖੋ ਵੀ ਇਹ ਸਾਨੂੰ ਕੁਛ ਦੇਣਗੇ, ਹਨਾ, ਸਾਨੂੰ ਸਾਂਭਣਗੇ। ਇਹ ਤਾਂ ਭੁੱਲ ਜਾਓ, ਮੈਨੂੰ ਤਾਂ ਲੱਗ ਰਿਹਾ, ਕਿਉਂਕਿ ਮੈਂ ਕਾਫੀ ਕੇਸ ਦੇਖੇ ਆ ਵੀ ਐਂ ਕਰਦੇ ਲੋਕਾਂ ਦੇ ਜਵਾਕ, ਹਨਾ, ਜਦੋਂ ਵਿਆਹੇ ਵਰੇ ਜਾਂਦੇ ਆ ਨਾ। ਤੇ ਉਹ ਕਹਿੰਦੀ ਪਹਿਲਾਂ ਤਾਂ ਵੈਸੇ ਹੀ ਤੰਗ ਬਹੁਤ ਕਰਦਾ ਹੁੰਦਾ ਸੀ। ਇੱਕ ਮੁੰਡਾ ਪਹਿਲਾਂ ਮਰ ਗਿਆ ਸੀ ਐਕਸੀਡੈਂਟ ਨਾ, ਕਹਿੰਦੀ ਉਹ ਮੁੰਡਾ ਮੇਰਾ ਬਹੁਤ ਸਿਆਣਾ ਸੀ, ਬਹੁਤ ਨਰਮ ਸੀ, ਇੰਨਾ ਤਰਸ ਕਰਦਾ ਸਾਡੇ ਤੇ। ਹੁਣ ਉਹਨੂੰ ਯਾਦ ਕਰ ਕਰ ਰੋਂਦੀ ਹੁੰਦੀ ਸੀ ਵਿਚਾਰੀ ਆਪ ਵੀ। ਮੈਨੂੰ ਲੱਗਦਾ ਉਹ 3 ਕੁ ਮਹੀਨੇ ਹੋਏ ਸੀ ਘਰ ਵਾਲੇ ਮਰੇ ਨੂੰ, ਮਗਰ ਹੀ ਮਰ ਗਈ। 24 ਘੰਟੇ ਕਹਿੰਦੇ ਸੋਚੀ ਜਾਂਦੀ ਸੀ, ਪਾਗਲਾਂ ਵਰਗੀ ਹੋ ਗਈ ਸੀ ਦਾਦੇ ਸਾਰੇ। ਚਲੋ ਜੀ, ਮੈਂ ਉਹਨੂੰ ਬਹੁਤ ਸਮਝਾਉਂਦੀ ਸੀ, ਕਈ ਵਾਰ ਮੈਨੂੰ ਮਿਲਦੀ ਹੁੰਦੀ ਸੀ ਨਾ ਜਦੋਂ ਗੁਰਦੁਆਰਾ ਸਾਹਿਬ ਜਾਵਾਂ ਮੈਂ, ਤੇ ਮੈਂ ਉਹਨੂੰ ਬਹੁਤ ਸਮਝਾਉਣਾ, ਮੈਂ ਤੂੰ ਰੱਬ ਰੱਬ ਕਰਿਆ ਕਰ, ਪਾਠ ਕਰਿਆ ਕਰ, ਛੱਡ ਦੇ ਖਹਿੜਾ, ਧਿਆਨ ਉੱਧਰੋਂ। ਕਹਿੰਦੀ ਅੜੀਏ ਜੇ ਮੇਰੇ ਹਸਬੈਂਡ ਹੁੰਦੇ ਨਾ, ਫਿਰ ਮੈਂ ਧਿਆਨ ਛੱਡ ਦਿੰਦੀ, ਹੁਣ ਮੈਂ ਇਕੱਲੀ ਰਹਿ ਗਈ, ਕਿਸੇ ਰਿਸ਼ਤੇਦਾਰ 'ਚ ਨਹੀਂ ਜਾਣ ਜੋਗੇ, ਨਾ ਕੋਈ ਰਿਸ਼ਤੇਦਾਰ ਆਵੇ ਭਾਈ, ਜਦੋਂ ਆਪਦੇ ਢਿੱਡੋਂ ਜੰਮੇ ਨਹੀਂ ਬਣਦੇ, ਉਹ ਕਹਿੰਦੀ ਰਿਸ਼ਤੇਦਾਰ ਕਿਹੜੇ ਬਣਨਗੇ, ਹਨਾ। ਪਰ ਕੁਛ ਕੁ ਹੈ ਵੀ ਬੱਚੇ, ਜਿਵੇਂ ਹੁਣ ਰਿਪਨ ਖੁਸ਼ੀ ਆ, ਦੇਖੋ, ਬਲੌਗ 'ਚ ਉਹਨਾਂ ਮੈਂ ਦੇਖਦੀ ਆਪਦੇ ਮਾਂ ਪਿਓ ਦਾ ਬਹੁਤ ਉਹ ਰਿਪਨ ਬਹੁਤ ਆਪਦੇ ਮਾਂ ਪਿਓ ਦਾ ਕਰਦਾ, ਕਿਉਂਕਿ ਉਹ ਵਿੱਚ ਬੋਲਦਾ ਵੀ ਹੁੰਦਾ ਨਾ ਇਹ ਚੀਜ਼ਾਂ ਵੀ ਭਾਈ ਮਾਂ ਪਿਓ ਨੂੰ। ਦੇਖੋ, ਉਹੀ ਬੱਚਾ ਬੋਲੂਗਾ ਜਿਹੜਾ ਮਾਂ ਪਿਓ ਦਾ ਕਰੂਗਾ, ਹੈ ਨਾ। ਅਤੇ ਉਹ ਆਪ ਹੀ ਮਿਹਨਤ ਬਹੁਤ ਕਰ ਰਿਹਾ। ਕੋਈ ਮਾਂ ਪਿਓ ਤੋਂ ਉਹ ਕਹਿੰਦੇ ਅਸੀਂ ਮਾਂ ਪਿਓ ਦਾ ਅੱਜ ਤੱਕ ਕੋਈ ਇਹਦੇ ਵਾਸਤੇ ਨਹੀਂ ਲਿਆ, ਤੰਗ ਨਹੀਂ ਕੀਤਾ। ਸਾਡਾ ਮਾਂ ਪਿਓ ਆਪਦਾ ਆਪ ਵਧੀਆ ਇੰਜੋਏ ਕਰਦਾ। ਜਦੋਂ ਉਹਨਾਂ ਜੀ ਕਰਦਾ ਕੁੜੀ ਕੋਲ ਚਲੇ ਜਾਂਦੇ ਆ, ਸਾਡੀ ਭੈਣ ਕੋਲੇ, ਜਦੋਂ ਜੀ ਕਰਦਾ ਆ ਜਾਂਦੇ ਆ। ਵੀ ਅਸੀਂ ਉਹਨਾਂ ਤੋਂ ਕੁਛ ਨਹੀਂ ਮੰਗਿਆ, ਅਸੀਂ ਆਪਦੀ ਮਿਹਨਤ ਨਾਲ ਆਪ ਟਰੈਵਲ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਕਹਿੰਦੇ ਸਾਨੂੰ ਚਲੋ ਪੈਸਾ ਵਧੀਆ ਬਣਨ ਲੱਗ ਗਿਆ, ਹੈ ਨਾ। ਅਤੇ ਵਿੱਚ ਬੱਚੇ ਹੈਗੇ ਵੀ ਬਹੁਤ ਆ ਜਿਹੜੇ ਮਾਂ ਪਿਓ ਦਾ ਸਤਿਕਾਰ ਕਰਦੇ ਅਤੇ ਉਹ ਕਾਮਯਾਬੀ ਅਤੇ ਕਾਮਯਾਬ ਹੋਣਗੇ ਵੀ। ਚਲੋ ਜੀ, ਮੈਂ ਜਿੰਮੀ ਨੂੰ ਘੁਮਾ ਲਿਆਵਾਂ। ਜਿੰਮੀ ਆ ਗਿਆ ਘੁੰਮਣੀ ਕਰਕੇ ਤੇ ਉਹ ਬੈਠ ਕੇ ਗੱਡੀ ਥੱਲੇ, ਪਤਾ ਨਹੀਂ ਕਿਉਂ ਡਰ ਜਾਂਦੀ ਹੋਈ। ਮਾੜਾ ਜਿਹਾ ਮੈਂ ਤੁਰੇ ਨਾ ਛੇਤੀ, ਫਿਰ ਮਾੜਾ ਜਿਹਾ ਕਹਿੰਦਾ ਚੱਲ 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 ਚੱਲ, ਉਹ ਨਹੀਂ ਡਰ ਜਾਂਦੀ ਹੈ। ਚੱਲ ਆ ਜਾ ਅੰਦਰ, ਆ ਜਾ, ਪਾਣੀ ਪੀ ਕੇ। ਪਾਣੀ ਵੀ ਪੀਤਾ, ਸਿੱਧੀ ਇੱਥੇ ਵੜ ਗਈ। ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੋ ਗਿਆ ਮੇਰਾ ਵੀ ਨਾ ਘੁਮਾ ਕੇ ਲਿਆਂਦਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ ਜੀ ਦੱਬ ਕੇ।